ਅੱਜ ਤੁਹਾਨੂੰ ਅਸੀਂ ਇੱਕ ਨਵਾਂ ਨੁਕਤਾ ਦੱਸਦੇ ਹਾਂ, ਬਹੁਤ ਵਧੀਆ ਨੁਕਤਾ ਇਹ, ਦੇਸੀ ਨੁਕਤਾ ਇਹ। ਇਹ ਅੰਗਰੇਜ਼ੀ ਦੇ ਵਿੱਚ ਪਤਾ ਨਹੀਂ ਕੀ ਇਹਨੂੰ ਕਹਿੰਦੇ ਆ। ਇੱਕ ਨਵੀਂ ਡਿਸ਼ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਇਹ ਗੈਸ, ਤੇਜ਼ਾਬ, ਗਠੀਆ, ਕਬਜ਼, ਪੇਟ ਦੇ ਰੋਗਾਂ ਲਈ ਬਹੁਤ ਵਧੀਆ ਚੀਜ਼ ਆ। ਜਿਹਦੇ ਹਾਰਟ ਦੀ ਨਾ ਆਵਾਜ਼ ਸੁਣਦੀ ਆ, ਧਕ ਧਕ, ਟਿਕ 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 ਟਿਕ, ਇਸ ਤਰ੍ਹਾਂ ਦੀ ਆਵਾਜ਼ ਸੁਣਦੀ ਆ, ਬਹੁਤ ਵਧੀਆ ਕੀਮਤੀ ਚੀਜ਼ ਆ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਬਣਾ ਕੇ ਖਾਓਗੇ ਨਾ, ਤੁਹਾਡੇ ਜ਼ਿੰਦਗੀ ਦੇ ਵਿੱਚ ਨਾ ਗੈਸ ਤੇ ਤੇਜ਼ਾਬ ਤਾਂ ਕਦੇ ਬਣਨਾ ਹੀ ਨਹੀਂ ਹੈ। ਇਹ ਫੁੱਲ ਗਰੰਟੀ ਆ। ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੱਸ ਦਿੰਨੇ ਆ। ਇੱਕ ਪਪੀਤਾ ਲੈ ਲੈਣਾ, ਪਪੀਤਾ ਲੈ ਕੇ ਧੋ ਸਮਾਰ ਕੇ ਉਸ ਨੂੰ ਕੱਟ ਲੈਣਾ, ਛਿਲਕੇ ਉਤਾਰ ਦੇਣੇ ਆ। ਕੱਟ ਕੇ ਅੱਛੀ ਤਰ੍ਹਾਂ ਫਾੜੀਆਂ ਕਰ ਲੈਣੀਆਂ। ਇਸ ਤਰ੍ਹਾਂ ਫਾੜੀਆਂ ਨੂੰ ਬਰੀਕ ਬਰੀਕ ਕਰਕੇ ਤੇ ਵਧੀਆ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਸਾਫ਼ ਕਰਕੇ ਨਾ ਫਾੜੀਆਂ ਵੀ, ਪਪੀਤਾ ਜਿਹੜਾ ਤੁਹਾਡੇ ਕੋਲ ਵਧੀਆ ਇਸ ਤਰ੍ਹਾਂ ਦਾ ਪੱਕਿਆ ਹੋਣਾ ਚਾਹੀਦਾ, ਕੱਚਾ ਨਾ ਹੋਵੇ। ਪਪੀਤੇ ਨੂੰ ਵਧੀਆ ਤਰੀਕੇ ਨਾਲ ਕੱਟ ਕੇ ਇਸ ਤਰ੍ਹਾਂ ਤੁਸੀਂ ਕਿਸੇ ਕੱਚ ਦੇ ਬਰਤਨ ਵਿੱਚ ਪਾ ਲਵੋ ਜਾਂ ਕਿਸੇ ਵੀ ਤੁਸੀਂ ਲੋਹੇ ਦੀ ਮਤਲਬ ਜਿਹੜੀ ਚੀਜ਼ ਆ ਉਹਦੇ ਵਿੱਚ ਨਹੀਂ ਪਾਉਣੀ ਗੀ, ਨਾ ਪਲਾਸਟਿਕ ਤੇ ਰੱਖਣਾ। ਤੁਸੀਂ ਹੋਰ ਕਿਸੇ ਭਾਂਡੇ ਵਿੱਚ ਵੀ ਕੱਟ ਲੈਣਾ। ਇਹਨੂੰ ਚੰਗੀ ਤਰ੍ਹਾਂ ਕੱਟ ਕੇ ਬਰੀਕ ਬਰੀਕ ਇਹਦੀਆਂ ਫਾੜੀਆਂ ਕਰਕੇ ਪਪੀਤੇ ਦੀਆਂ, ਤੇ ਤੁਸੀਂ ਉਸ ਤੋਂ ਬਾਅਦ ਵਿੱਚ ਇੱਕ ਕਟੋਰੀ ਕੌਲੀ ਆ ਜਿਹੜੀ ਉਹ ਦਹੀਂ ਦੀ ਲੈ ਲੈਣੀ ਆ। ਦਹੀਂ ਦੇ ਵਿੱਚ ਕੋਈ ਨਮਕ, ਕੋਈ ਚੀਜ਼ ਪਾਉਣੀ ਨਹੀਂ ਆ, ਸਿਰਫ ਤੇ ਤੁਸੀਂ ਉਹ ਕੱਟਿਆ ਹੋਇਆ ਪਪੀਤਾ ਪਾ ਦੇਣਾ। ਇਸ ਤਰ੍ਹਾਂ ਪਪੀਤਾ ਹੋਇਆ ਕੱਟਿਆ ਹੋਇਆ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਪਾਈ ਜਾਣਾ, ਪਾਈ ਜਾਣਾ, ਜਿੰਨੀ ਤੁਹਾਨੂੰ ਲੋੜ ਆ ਉਸ ਤਰੀਕੇ ਦੇ ਨਾਲ ਉਹਨੂੰ ਅੱਛੀ ਤਰ੍ਹਾਂ ਪਾ ਲੈਣਾ। ਇੱਕ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦਿਸ਼ਟ ਚੀਜ਼ ਬਣ ਜਾਣੀ ਆ ਕਿ ਨਵੀਂ ਤੁਸੀਂ ਸੋਚੋਗੇ ਕਿ ਤੁਹਾਨੂੰ ਗੈਸ ਵਾਸਤੇ ਤਾਂ ਇੰਨਾ ਰਾਮਬਾਣ ਦੀ ਤਰ੍ਹਾਂ ਕੰਮ ਕਰਨ ਵਾਲੀ ਚੀਜ਼ ਹੈ ਨਾ, ਨਾਲੇ ਤੁਹਾਡੇ ਹਾਰਟ ਲਈ ਵਧੀਆ ਚੀਜ਼ ਆ, ਨਾਲੇ ਠੰਡਾ ਹੁੰਦਾ ਹੈ, ਨਾਲੇ ਤੁਹਾਡੇ ਸਰੀਰ ਲਈ ਵਧੀਆ ਚੀਜ਼ ਆ। ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਇਹ ਚੀਜ਼ ਖਾਧੀ ਨਹੀਂ ਹੋਣੀ, ਅੱਜ ਖਾ ਕੇ ਜ਼ਰੂਰ ਵੇਖੋ। ਜਿਨ੍ਹਾਂ ਨੂੰ ਪੇਟ ਦੇ ਰੋਗ ਨੇ ਜਾਂ ਗੈਸ ਆ, ਤੇਜ਼ਾਬ ਆ, ਮੈਂ ਕਹਿੰਦਾ ਜੀ ਸਿਰਾ ਹੈ, ਇੰਨਾ ਸਵਾਦ ਹੈ ਨਾ। ਇਸ ਤਰ੍ਹਾਂ ਦੀਆਂ ਬਣਾ ਕੇ ਚੀਜ਼ਾਂ ਤੁਸੀਂ ਘਰ ਬੈਠ ਕੇ ਖਾਓਗੇ, ਤੁਹਾਨੂੰ ਗੈਸ, ਤੇਜ਼ਾਬ, ਕਬਜ਼, ਪੇਟ ਦੇ ਰੋਗ ਕਦੇ ਵੀ ਨਹੀਂ ਰਹਿਣਗੇ। ਸਵਾਦ ਬਹੁਤ ਆ, ਹਰ ਕੋਈ ਖਾ ਸਕਦਾ, ਕਿਸੇ ਉਮਰ ਦੇ ਵਿੱਚ ਵੀ ਖਾ ਸਕਦਾ ਏ। ਤੁਹਾਡੇ ਸਰੀਰ ਨੂੰ ਨਾ ਏਸੀ ਦੀ ਤਰ੍ਹਾਂ ਠੰਡਾ ਕਰ ਦੇਗਾ। ਇੱਕ ਵਾਰੀ ਜ਼ਰੂਰ ਖਾਓ। Darbar ayurvedic (ਦੇਸੀ ਦਵਾਈਆ) ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਯਾਰਾਂ ਮਿੱਤਰਾਂ ਲਈ ਜ਼ਰੂਰ ਭੇਜੋ। ਇਹ ਬਹੁਤ ਵਧੀਆ ਚੀਜ਼ ਆ, ਬਹੁਤ ਹੀ ਸਵਾਦ ਚੀਜ਼ ਆ। ਇੱਕ ਵਾਰੀ ਜ਼ਰੂਰ ਖਾਓ ਇਹਨੂੰ ਤੇ ਫੇਰ ਸਾਨੂੰ ਦੱਸਣਾ। 9888206575 ਕਾਲ ਕਰਕੇ ਜ਼ਰੂਰ ਸਾਡੇ ਕੋਲੋਂ ਜਾਣਕਾਰੀ ਵੀ ਲੈ ਸਕਦੇ ਹੋ ਤੇ ਤੁਸੀਂ ਸਾਡੇ ਕੋਲੋਂ ਕੋਈ ਵੀ ਚੀਜ਼ ਪੁੱਛ ਸਕਦੇ ਹੋ। ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ, ਕੋਈ ਪੁਰਾਣਾ ਨੁਕਤਾ ਹੈ ਜਿਹੜਾ ਉਹ ਪਾਉਂਦੇ ਰਹੀਦਾ। ਤੁਸੀਂ ਮਿੱਤਰ ਪਿਆਰਿਓ ਸ਼ੇਅਰ ਜ਼ਰੂਰ ਕਰ ਦੇਣਾ। ਖਾਂਦੇ ਰਹਿਣਾ ਚਾਹੀਦਾ, ਤੁਹਾਡੀ ਸਿਹਤ ਲਈ ਬਹੁਤ ਵਧੀਆ ਚੀਜ਼ ਆ। ਹੋਰ ਸਾਰੀਆਂ ਗੰਦੀਆਂ ਮੰਦੀਆਂ ਚੀਜ਼ਾਂ ਨੂੰ ਛੱਡ ਦਿਓ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਫੋਲੋ ਕਰੋ ਔਰ ਜ਼ਰੂਰ।